ਬਠਿੰਡੇ ਵਾਲੀ ਰਿਫਾਈਨਰੀ ਦਾ ਰੌਲਾ ਗੁੰਡਾ ਟੈਕਸ ਦਾ, ਸਾਲ ਕੁ ਬਾਅਦ ਖਬਰ ਉੱਭਰ ਆਉਂਦੀ ਆ।
ਅਸਲ 'ਚ ਰਿਫਾਈਨਰੀ ਦਾ ਮਾਮਲਾ ਤਾਂ ਜਿੰਨੇ ਟਰੱਕ ਉੱਥੇ ਜਾਂਦੇ ਨੇ ਆਉਂਦੇ ਨੇ ਉਹਨਾਂ ਦੇ ਵਿੱਚ ਮਾਮਲਾ ਐਕਚੁਅਲੀ ਮੰਨਿਆ ਜਾਂਦਾ ਕਿ ਦੋ ਮਾਮਲੇ ਵੱਖ-ਵੱਖ ਨੇ ਉਹ ਜਿਹਦੇ 'ਚ ਗੱਲ ਕਰਦੇ ਨੇ। ਇੱਕ ਤਾਂ ਲੋਕਲ ਟਰਾਂਸਪੋਰਟਰ ਨੇ ਜਿਹੜੇ ਮੰਡੀ ਦੇ ਨੇੜੇ ਦੇ, ਤੇ ਦੂਜਾ ਵੱਡੀ ਟਰਾਂਸਪੋਰਟਰ ਨੇ ਜਿਹੜੇ ਕੋਈ ਬਾਹਰੋਂ ਆਉਂਦੇ ਨੇ ਵੱਡੇ ਟਰਾਲੇ। ਉਹਦੇ 'ਚ ਵਾਰ-ਵਾਰ ਇਹ ਗੱਲ ਸੱਤਾਧਾਰੀਆਂ ਦਾ ਨਾਮ ਆਉਂਦਾ ਰਿਹਾ, ਕਈ ਵੱਡਿਆਂ ਦਾ ਵੀ ਤੇ ਕਈ ਛੋਟਿਆਂ ਦਾ ਵੀ, ਕਈ ਐਮਐਲਏ ਤੋਂ ਲੈ ਕੇ ਮਿਨਿਸਟਰਾਂ ਦਾ ਵੀ, ਕਿ ਉਹਦੀ ਹਿੱਸਾਦਾਰੀ ਕਿਹੋ ਜਿਹੀ ਹੈ। ਤੇ ਉਹਦੇ 'ਚ ਉਹਨੂੰ ਨਾਂ ਵਾਰ-ਵਾਰ ਦਿੱਤਾ, ਜਦੋਂ ਵੀ ਖਬਰ ਛਪਦੀ ਹੈ ਛਪਦੀ ਗੁੰਡਾ ਟੈਕਸ ਦੇ ਰੂਪ, ਕਿਉਂਕਿ ਕਾਰਨ ਇਹ ਹੁੰਦਾ ਕਿ ਉਹ ਅਫੀਸ਼ੀਅਲ ਕਮਿਸ਼ਨ ਤਾਂ ਹੁੰਦਾ ਨਹੀਂ, ਹੁੰਦਾ ਤਾਂ ਅਨਅਫੀਸ਼ੀਅਲ ਹੀ ਹੈ। ਔਰ ਇੱਕ ਗੱਲ ਇਹ ਵੀ ਹੈ ਕਿ ਸਾਡੇ ਤਾਂ ਪੰਜਾਬ 'ਚ ਇਹੋ ਜਿਹਾ ਟੈਕਸ ਕਹਿੰਦੇ ਬਹੁਤ ਹੈ ਵੀ ਸਾਰੀਆਂ ਚੁੰਗੀਆਂ ਲੰਘਾਉਣੀਆਂ ਹੁੰਦੀਆਂ ਸੀ, ਰਾਹਦਾਰੀ ਟੈਕਸ ਕਹਿੰਦੇ ਸੀ ਉਹਨੂੰ, ਕਹਿੰਦੇ ਰਾਹਦਾਰੀ ਦੇ ਦਿਓ ਤੇ ਲੰਘਾ ਦਿੰਦੇ ਆ, ਨਹੀਂ ਰਾਹਦਾਰੀ ਮਿਲੂਗੀ ਤਾਂ ਫਸਾ ਦਿੰਦੇ ਆ, ਤਾਂ ਕਿਤੇ ਨਹੀਂ ਲੱਗੂਗਾ ਉਸ ਲੈਵਲ ਦੇ ਉੱਤੇ ਜਾ ਕੇ।
ਹਾਂ।
ਹੁਣ ਇੱਕ ਗੱਲ ਤਾਂ ਇਹ ਵਾਜਬ ਹੈ, ਇਹ ਜ਼ਰੂਰ ਗਵਰਨਮੈਂਟ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ ਕਿ ਕੀ ਜਿਹੜੀ ਰਿਫਾਈਨਰੀ ਹੈ ਪੰਜਾਬੀਆਂ ਨੂੰ ਕਿੰਨਾ ਰੁਜ਼ਗਾਰ ਮਿਲਿਆ, ਕੀ ਟਰਾਂਸਪੋਰਟ ਦੇ ਵਿੱਚ ਲੋਕਲ ਪੰਜਾਬੀਆਂ ਨੂੰ ਕੋਈ ਫਾਇਦਾ ਹੋਇਆ ਉੱਥੇ ਜਾਂ ਨਹੀਂ ਹੋਇਆ, ਔਰ ਜਾਂ ਕੋਈ ਬਾਹਰੋਂ ਹੀ ਉਹ ਸਾਰਾ ਕੁਝ ਕਰ ਰਹੇ ਨੇ ਜਾਂ ਕੀ ਕਰ ਰਹੇ ਨੇ। ਦੂਜਾ ਸਵਾਲ ਇਹ ਹੈ ਕਿ ਇਹਦੇ ਤੇ ਇਨਵੈਸਟੀਗੇਟ ਕਰਨਾ ਕਿੰਨਾ ਕੁ ਔਖਾ ਹੈ।
ਹੂੰ
ਕੰਪਨੀ ਵੀ ਤਾਂ ਦੱਸੂਗੀ, ਬਾਕੀ ਵੀ ਦੱਸਣਗੇ ਲੋਕ ਵੀ ਕੀ ਗੱਲ ਹੈ, ਕੌਣ ਕੌਣ ਕੀ ਹਿੱਸਾ ਪਾ ਰਿਹਾ। ਔਰ ਇਸ ਵਾਰ ਇਹ ਗੱਲ ਹੋਈ ਹੈ ਕਿ ਉੱਥੋਂ ਪਹਿਲਾਂ ਵੀ ਤੇ ਹੁਣ ਵੀ ਬਲਜਿੰਦਰ ਕੌਰ ਐਮਐਲਏ ਨੇ ਤੇ ਉਹਨਾਂ ਨੇ ਲੋਕਲ ਟਰਾਂਸਪੋਰਟਰਾਂ ਦੀ ਡਿਮਾਂਡ ਦੀ ਹਮਾਇਤ ਕੀਤੀ, ਜਿਹੜੇ ਵੀ ਹਾਂ ਇਹਨਾਂ ਦੀ ਗੱਲ ਵਾਜਬ ਹੈ ਤੇ ਇਹਨਾਂ ਦੀ ਗੱਲ ਜਾਇਜ਼ ਹੈ, ਉਸ ਲੈਵਲ ਤੇ ਹੁੰਦਾ। ਔਰ ਦੂਜਿਆਂ ਨਾਲ ਪਤਾ ਨਹੀਂ ਕੌਣ ਨੇ, ਹੋਰ ਪਾਵਰਫੁਲ ਪੋਲੀਟੀਸ਼ੀਅਨ ਹੋਣਗੇ ਫਿਰ, ਜੇ ਐਮਐਲਏ ਤੋਂ ਉੱਪਰ ਦੀ ਵੀ ਕੋਈ ਗੱਲ ਚੱਲ ਰਹੀ ਹੈ ਜਿਹਦੇ ਦਾਇਰੇ 'ਚ ਆਪਾਂ ਗੱਲ ਕਰਕੇ ਹਟੇ ਨਾ ਵੀ ਐਮਐਲਏ ਬਹੁਤ ਮਜ਼ਬੂਤ ਹੁੰਦਾ ਜਾਂ ਐਮਐਲਏ ਸਾਰਾ ਕੁਝ ਕਰਦਾ। ਔਰ ਬੀਬੀ ਬਲਜਿੰਦਰ ਕੌਰ ਨੇ ਵੀ ਪਹਿਲਾਂ ਇੱਕ ਦੋ ਵਾਰ ਇਹ ਮੁੱਦਾ ਉਠਾਇਆ, ਇੱਕ ਅੱਧੀ ਵਾਰ ਉਹਨਾਂ ਦਾ ਨਾਮ ਵੀ ਵਿੱਚ ਆਇਆ ਇਹਨਾਂ ਗੱਲਾਂ ਦੇ ਵਿੱਚ ਕਿ ਉਹ ਉਹਨਾਂ ਦੇ ਵੀ ਨਾਲ ਕੋਈ ਹੈ ਹਿੱਸਾ ਪੱਤੀ ਜਾਂ ਨਹੀਂ ਹੈ, ਪਰ ਫਿਰ ਉਹ ਇੱਕ ਦੋ ਵਾਰ ਮੁੱਦਾ ਉਠਾ ਕੇ ਫਿਰ ਚੁੱਪ ਹੋ ਜਾਂਦੇ ਨੇ। ਉਦੋਂ ਬਾਅਦ ਜਦੋਂ ਮੁੱਦਾ ਉੱਭਰਦਾ ਉਦੋਂ ਹੀ ਉਹ ਬੋਲਦੇ ਨੇ ਕਦੇ। ਇਹ ਟੋਟਲ ਮਾਮਲਾ ਜਾਂਚਦਾ ਹੈ ਕਿ ਐਕਚੁਅਲੀ ਗੱਲ ਅਮਾਉਂਟ ਕਿੰਨੀ ਹੈ, ਕਿੰਨੀਆਂ ਬਦਲਦੀਆਂ ਨੇ, ਕੀ ਹੈ ਕੀ ਨਹੀਂ ਹੈ। ਖਬਰ ਛਪ ਕੇ ਸਾਲ ਦੋ ਸਾਲ ਫਿਰ ਚੁੱਪ ਹੋ ਜਾਂਦੀ ਹੈ। ਇਹ ਸਮਝ ਨਹੀਂ ਆਉਂਦੀ ਸਾਰਿਆਂ ਦੀ ਮਿਲੀ ਭੁਗਤ ਕਿਵੇਂ ਹੈ। ਜੇ ਹੁਣ ਇਹ ਸਾਹਮਣੇ ਆ ਗਈ, ਪੰਜਾਬ 'ਚ ਬਦਲਾਅ ਵਾਲੀ ਸਰਕਾਰ ਹੈ, ਕੱਟੜ ਇਮਾਨਦਾਰ ਸਰਕਾਰ ਹੈ, ਤੇ ਜਿਹੜੇ ਕਹਿ ਰਹੇ ਨੇ ਕਿ ਆਪਾਂ ਇਹ ਤਾਂ ਕੰਮ ਹੀ ਨਹੀਂ ਕਰਨ ਦੇਣਾ ਜਿਹੜਾ ਕੋਈ ਹਿੱਸਾ ਪੱਤੀ ਵਾਲਾ, ਤਾਂ ਉਹਦੀ ਜਾਂਚ ਤਾਂ ਬਿਠਾਉਣੀ ਓ ਚਾਹੀਦੀ ਹੈ। ਪੰਜਾਬ ਦੀ ਧਰਤੀ ਤੇ ਇੱਕ ਲੱਗੀ ਹੋਈ ਰਿਫਾਈਨਰੀ ਹੈ ਤੇ ਉਸ ਰਿਫਾਈਨਰੀ ਦੇ ਵਿੱਚ ਇਹ ਸਾਹਮਣੇ ਆ ਰਿਹਾ ਕਿ ਟੈਕਸ ਲਏ ਜਾ ਰਹੇ ਨੇ, ਗੁੰਡਾ ਟੈਕਸ ਨੇ, ਤੇ ਕਈ ਟਰਾਂਸਪੋਰਟਰ ਵੀ ਪਰੇਸ਼ਾਨ ਹੋਣਗੇ, ਕਈ ਉੱਥੇ ਕੰਮ ਕਰਨ ਵਾਲੇ ਵੀ ਪਰੇਸ਼ਾਨ ਹੋਣਗੇ ਹੋਰ, ਤਾਂ ਉਹ ਪਰੇਸ਼ਾਨੀ ਦੂਰ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਜਿਵੇਂ ਕਹਿੰਦੇ ਨੇ ਜਾਨ ਤੇ ਮਾਲ ਦੀ ਸੁਰੱਖਿਆ ਸਭ ਤੋਂ ਪ੍ਰਾਈਮ ਏਮ ਹੁੰਦਾ ਹੈ, ਮੁੱਖ ਨਿਸ਼ਾਨਾ ਹੁੰਦਾ ਸਰਕਾਰ ਦਾ। ਤੇ ਜੇ ਉਹ ਚੁੱਪ ਕਰ ਜਾਂਦੇ ਨੇ ਤਾਂ ਮੰਨਿਆ ਜਾਊਗਾ ਕਿ ਗੱਲ ਉੱਪਰ ਤੱਕ ਹੁੰਦੀ ਹੈ, ਕਿਤੇ ਬਹੁਤ ਨੀਚੇ ਨਹੀਂ ਰਹਿੰਦੀ ਇਹ ਗੱਲ। ਜੇ ਤੁਸੀਂ ਹੇਠਲੇ ਅਧਿਕਾਰੀਆਂ, ਹੇਠਲੇ ਪੋਲੀਟੀਸ਼ੀਅਨਾਂ ਤੱਕ ਇਕੱਲਾ ਛੱਡ ਦੋਗੇ ਨਾ ਵੀ ਇੱਥੇ ਰਹਿੰਦੀ ਹੈ, ਤਾਂ ਉੱਥੇ ਤੱਕ ਰਹਿ ਨਹੀਂ ਸਕਦੀ ਹੁੰਦੀ ਜੇਕਰ ਉੱਪਰ ਤੱਕ ਕੋਈ ਕਹਿੰਦੇ ਨੇ ਨਾ ਓਨੈਸਟਲੀ ਜਿਹੜਾ ਗੁੰਡਾ ਟੈਕਸ ਦਾ ਵੀ ਓਨੈਸਟ ਹਿੱਸਾ ਉਹਦੇ ਇਹ ਸਰਕਲ 'ਚ ਵੀ ਇੱਕ ਇਮਾਨਦਾਰੀ ਹੈ ਕਹਿੰਦੇ ਨੇ, ਜਿੰਨਾ ਵੀ ਹੁੰਦਾ ਨਾ ਤੇ ਉਹ ਜਾਂਦਾ ਰਜੁੰਦਾ ਰਹਿੰਦਾ।
ਜੀ
ਇਹ ਹੁਣ ਪੰਜਾਬ ਦੇ ਚੀਫ ਮਿਨਿਸਟਰ ਨੇ ਹੀ ਦੇਖਣਾ ਹੋਊਗਾ। ਮੇਰਾ ਤਾਂ ਕਹਿਣਾ ਮੇਨ ਗੱਲ ਤਾਂ ਇਹੀ ਹੈ ਕਿ ਕੀ ਉਹ ਇਹਦੀ ਜਾਂਚ ਕਰਾਉਂਦੇ ਨੇ, ਜਾਂਚ ਕਰਾ ਕੇ ਸੱਚਾਈ ਲੋਕਾਂ ਦੇ ਸਾਹਮਣੇ ਰੱਖਦੇ ਨੇ, ਅੱਗੇ ਨੂੰ ਕਹਿੰਦੇ ਨੇ ਵੀ ਆਹ ਕਰਤਾ ਨਹੀਂ ਕਰਤਾ ਤੇ ਇਦੋਂ ਹੁਣ ਤੱਕ ਆਹ ਹੁੰਦਾ ਰਿਹਾ, ਜਿਹੜਿਆਂ ਨੇ ਕੀਤਾ ਉਹਨਾਂ ਤੋਂ ਰਿਕਵਰੀ ਕਰਾ ਲਓ, ਪੰਜਾਬ ਦੇ ਖਜ਼ਾਨੇ 'ਚ ਹੀ ਪਾ ਲਿਓ ਮਾੜਾ ਮੋਟਾ ਕੁਛ, ਜੇ ਪਹਿਲਾਂ ਨਹੀਂ ਦੇਣੀ ਕਿਉਂਕਿ ਪੰਜਾਬ ਨੂੰ ਵੀ ਪੈਸੇ ਚਾਹੀਦੇ ਨੇ ਬਥੇਰੀਆਂ ਚੀਜ਼ਾਂ ਦੇ ਵਿੱਚ, ਤੇ ਜੇ ਨਹੀਂ ਕੁਝ ਤਾਂ ਵੀ ਦੱਸ ਦਿਓ, ਫਿਰ ਹੋਰ ਹੋ ਹੱਲਾ ਕਿਉਂ ਹੈ ਇਹ ਸਾਰੇ ਦਾ ਸਾਰਾ।
ਹੂੰ
ਕੋਈ ਗੱਲ ਜ਼ਰੂਰ ਇਹਨਾਂ ਗੱਲਾਂ ਤੇ ਸਾਹਮਣੇ ਆਉਣੀ ਚਾਹੀਦੀ ਹੈ। ਜੇ ਜਾਂਚ ਨਹੀਂ ਹੁੰਦੀ ਇਹਨਾਂ ਗੱਲਾਂ ਦੀ ਤਾਂ ਇਹ ਮੰਨਿਆ ਜਾਏਗਾ ਕਿ ਕੋਈ ਗੱਲ ਆਪਸਦਾਰੀ ਦੇ ਵਿੱਚ ਹੀ ਹੱਲ ਹੋ ਜਾਂਦੀ ਹੈ, ਲੋਕਾਂ ਦੇ ਸਾਹਮਣੇ ਨਹੀਂ ਆਉਂਦੀ। ਲੋਕਾਂ ਨੂੰ ਜਾਣਨ ਦਾ ਪੂਰਾ ਹੱਕ ਹੈ ਇਸ ਮਾਮਲੇ ਤੇ।
ਜੇ ਚਾਰ ਸੌ ਟਰੱਕ ਵੀ ਗਾਂਹ ਹੁੰਦਾ ਹੋਵੇ ਸਰਦਾਰ ਹਮੀਰ ਸਿੰਘ ਜੀ, ਕੈਲਕੂਲੇਸ਼ਨ ਦੇ ਵਿੱਚ ਗੱਲ ਤੇ ਕੱਖ ਵੀ ਨਹੀਂ ਨਾ।
ਜਿਹੜਾ
ਮੇਰੇ ਇਲਾਕੇ 'ਚ ਕੰਮ ਕਰਨਾ, ਮੇਰਾ ਧਿਆਨ ਰੱਖਣਾ ਪੈਣਾ। ਕਈ ਵਾਰੀ ਇਹ ਪਿਛਲੀਆਂ ਸਰਕਾਰਾਂ ਤੇ ਦੋਸ਼ ਲੱਗਦੇ ਰਹੇ। ਮੇਰੇ ਏਰੀਏ ਦੇ ਵਿੱਚ ਜੇ ਮਾਈਨਿੰਗ ਹੋਣੀ ਆ ਤਾਂ ਮੇਰੇ ਸਰਪ੍ਰਸਤੀ ਬਿਨਾਂ ਕਿੱਦਾਂ ਕਰ ਲੋਗੇ? ਸੰਬੰਧਿਤ ਐਸਐਚਓ ਡੀਐਸਪੀ ਦੀ ਸਰਪ੍ਰਸਤੀ ਬਿਨਾਂ ਕਿੱਦਾਂ ਹੋ ਜਾਊਗੀ, ਜਿਨ੍ਹਾਂ ਨੇ ਚੈੱਕ ਰੱਖਣਾ? ਸੋ ਜਦੋਂ ਕੰਪਲੀਟ ਇੱਕ ਪੈਕੇਜ ਜਿਹਾ ਬਣ ਜਾਂਦਾ, ਸਾਰੇ ਰਲ ਜਾਂਦੇ, ਅੱਖਾਂ ਮੀਟ ਲੈਂਦੇ ਆ, ਫਿਰ ਹਿੱਸਾ ਪੱਤੀ ਦੀ ਗੱਲ ਤੁਰਦੀ ਹੈ। ਕਈ ਹਿੱਸਾ ਪੱਤੀਆਂ ਉੱਪਰ ਤੱਕ ਹੁੰਦੀਆਂ, ਕਈ ਹਿੱਸਾ ਪੱਤੀਆਂ ਥੱਲੇ ਥੱਲੇ ਰੁਕ ਜਾਂਦੀਆਂ। ਹੁਣ ਬੀਬੀ ਬਲਜਿੰਦਰ ਕੌਰ ਉੱਥੋਂ ਦੇ ਜੇ ਐਮਐਲਏ ਨੇ ਤਾਂ ਉਹ ਆ ਖੁਦ ਜਾਂਚ ਮੰਗਣ। ਜੇਕਰ ਸਥਾਨਕ ਟਰਾਂਸਪੋਰਟਰਾਂ ਦੀ ਮਦਦ ਵੀ ਕਰਨੀ ਹੈ ਤਾਂ ਉੱਥੇ ਜਿਹੜੇ ਬੰਦੇ ਤੁਰੇ ਫਿਰਦੇ ਆ, ਰਾਵਾਂ ਦੇ ਵਿੱਚ ਗੱਡੀਆਂ ਰੋਕਦੇ ਆ, ਜਿਨ੍ਹਾਂ ਦਾ ਆਪਣਾ ਅਸਰ ਰਸੂਖ ਆ। ਜਦੋਂ ਚਰਨਜੀਤ ਭੁੱਲਰ ਕਹਿੰਦੇ ਆ ਕਿ ਡੀਜੀਪੀ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਦੇ ਤੇ ਧਿਆਨ 'ਚ ਹੀ ਨਹੀਂ। ਜੇ ਧਿਆਨ 'ਚ ਨਹੀਂ ਤਾਂ ਅੱਧੇ ਘੰਟੇ 'ਚ ਧਿਆਨ ਵਿੱਚ ਲਿਆ ਕੇ ਡੀਜੀਪੀ ਸਾਹਿਬ ਰਿਪਲਾਈ ਦਿੰਦੇ। ਖੈਰ ਉਹ ਤਾਂ ਵੱਡੇ ਬੰਦੇ ਆ ਜੀ, ਉਹਨਾਂ ਨੂੰ ਕੀ ਲੋੜ ਆ ਛੋਟੇ ਮੋਟੇ ਮਾਮਲਿਆਂ 'ਚ ਪੈਣ ਦੀ, ਸੰਬੰਧਿਤ ਐਸਐਸਪੀ ਦੇਖ ਲਏ। ਪਰ ਬੀਬੀ ਬਲਜਿੰਦਰ ਕੌਰ ਨੂੰ ਵੀ ਤੁਸੀਂ ਮੰਤਰੀ ਮੰਤਰੀ ਤਾਂ ਬਣਾਇਆ ਨਹੀਂ। ਖੈਰ ਉਹ ਆਰਾਮ ਨਾਲ ਘਰ ਬੈਠੇ ਨੇ, ਉਹਨਾਂ ਨੂੰ ਕੀ ਲੋੜ ਆ ਇਹੋ ਜਿਹੇ ਕੰਮਾਂ ਧੰਦਿਆਂ 'ਚ ਸ਼ਾਮਲ ਹੋਣ ਦੀ? ਵੈਸੇ ਵੀ ਬੜੇ ਸਾਫ਼ ਸੁਥਰੇ ਅਕਸ ਵਾਲੇ ਨੇ। ਤਾਂ ਮੈਨੂੰ ਲੱਗਦਾ ਵੀ ਇਹਦੀ ਜਾਂਚ ਕਰਾ ਲਓ, ਜੇ ਤੁਹਾਡੇ ਐਮਐਲਏ ਸਾਫ਼ ਸੁਥਰੇ ਨੇ ਤਾਂ ਜਾਂਚ ਵਿੱਚ ਕੋਈ ਤਾਂ ਆਊਗਾ। ਸੋ ਹਮੀਰ ਸਿੰਘ ਜੀ, ਇਹ ਤਾਂ ਇੱਕ ਮੋਟੀ ਜਿਹੀ ਮੰਗ ਰੱਖਣੀ ਚਾਹੀਦੀ ਆ ਤੇ ਉਹ ਕੰਪਨੀ ਵਾਲੇ ਵੀ ਕੁਝ ਕਰਨ, ਕੰਪਨੀ ਵਾਲਿਆਂ ਨੂੰ ਫਾਇਦਾ ਨੁਕਸਾਨ ਹੈ ਕਿ ਨਹੀਂ, ਟਰਾਂਸਪੋਰਟਰਾਂ ਦੇ ਨਜ਼ਰੀਏ ਤੋਂ ਕਿੰਨੇ ਕੁ ਪੈਸੇ ਦਿੱਤੇ ਜਾਂ ਲਏ ਜਾਂਦੇ ਨੇ ਔਰ ਕਿਸ ਤਰ੍ਹਾਂ ਦਾ ਧੰਦਾ ਚੱਲਦਾ, ਇਹਦੀ ਮੁਕੰਮਲ ਇੱਕ ਰਿਪੋਰਟ ਤਾਂ ਆਉਣੀ ਚਾਹੀਦੀ ਆ। ਖੈਰ ਕੌਣ ਕਹੇ ਸਾਹਿਬ ਨੂੰ ਅੱਗਾ ਢੱਕ। ਹਾਂਜੀ, ਤੁਸੀਂ ਕੁਝ ਕਹਿਣ ਲੱਗੇ ਸੀ।
ਨਾਲੇ ਇਹਦੇ ਨਾਲ ਇਹ ਹੁੰਦਾ ਕਿ ਐਡੀ ਐਡੀਆਂ ਕੰਪਨੀਆਂ ਦੇ ਕੋਲ ਤਾਂ ਗਵਰਨਮੈਂਟਾਂ ਵੈਸੇ ਹੀ ਤੁਰੀਆਂ ਫਿਰਦੀਆਂ ਨੇ, ਤੇ ਉਹਨਾਂ ਦਾ ਕੋਈ ਐਮਡੀ ਹੋਏਗਾ, ਕੋਈ ਹੋਰ ਹੋਏਗਾ, ਗੱਲ ਉੱਪਰ ਤੱਕ ਤੋਂ ਬਿਨਾਂ ਗੱਲ ਨਹੀਂ ਹੋਣੀ। ਔਰ ਆਪਾਂ ਦੇਖਿਆ ਕਿ ਬਹੁਤ ਰੌਲਾ ਚੱਲਿਆ ਸੀ ਵੀ ਇੰਨੇ ਹਜ਼ਾਰ ਕਰੋੜ ਦੀ ਇੰਡਸਟਰੀ ਤਾਂ ਪਹਿਲੀ ਵਾਰ ਆਈ ਹੈ ਰਿਫਾਈਨਰੀ ਪੰਜਾਬ ਚ, ਐਡਾ ਇਕੱਠਾ ਨਿਵੇਸ਼ ਨਹੀਂ ਆਇਆ ਫਲਾਨਾ। ਤੇ ਜਦੋਂ ਵੀ ਇਹ ਗੱਲਾਂ ਹੁੰਦੀਆਂ ਨੇ ਤਾਂ ਇਹ ਬਹੁਤ ਵੱਡੇ ਲੈਵਲ ਤੇ ਹੁੰਦੀਆਂ ਨੇ ਕਿ ਜਿਹੜਾ ਵੱਡੇ ਅਦਾਰੇ ਨੇ, ਵੱਡੇ ਅਦਾਰਿਆਂ ਦੇ ਅੱਜ ਕੱਲ੍ਹ ਵੱਡੇ ਅਫਸਰ ਸਰਕਾਰਾਂ ਕੋਲ ਨਹੀਂ ਜਾਂਦੇ, ਸਰਕਾਰਾਂ ਉਹਨਾਂ ਕੋਲ ਜਾਂਦੀਆਂ ਨੇ ਕਿਸੇ ਨਾ ਕਿਸੇ ਰੂਪ ਚ। ਹਾਲਾਤ ਹੀ ਬਦਲ ਗਏ ਨੇ, ਸਿਸਟਮ ਬਦਲਿਆ ਹੋਇਆ। ਤੇ ਜੇ ਗੱਲ ਹੇਠਾਂ ਤੱਕ ਹੈ, ਡੀਜੀਪੀ ਕਹਿ ਰਹੇ ਨੇ ਮੈਨੂੰ ਨਹੀਂ ਪਤਾ, ਚੀਫ ਸੈਕਟਰੀ ਕਹਿਣਗੇ ਮੈਨੂੰ ਨਹੀਂ ਪਤਾ, ਤਾਂ ਮਤਲਬ ਡੀਸੀ ਐਸਐਸਪੀ ਲੈਵਲ ਤੇ ਨਿਬੜ ਜਾਂਦਾ ਮਾਮਲਾ। ਫਿਰ ਇਕੱਲੇ ਐਮਐਲਏ ਦੀ ਜਾਂ ਪੋਲੀਟੀਕਲ ਲੀਡਰ ਦੀ ਵੀ ਔਕਾਤ ਨਹੀਂ ਹੁੰਦੀ ਬਿਨਾਂ ਅਫਸਰਾਂ ਦੀ ਮਿਲੀ ਭੁਗਤ ਤੋਂ, ਨਹੀਂ ਤਾਂ ਅਫਸਰਾਂ ਨੂੰ ਵੀ ਆਉਂਦਾ ਹੁੰਦਾ ਇਹ ਕੰਮ ਕਿ ਕਿਸ ਢੰਗ ਨਾਲ ਉੱਪਰ ਪਹੁੰਚਾਉਣੀ ਹੈ, ਕਿਸ ਢੰਗ ਨਾਲ ਹੇਠਾਂ, ਕਿਹੜੇ ਢੰਗ ਨਾਲ ਫਾਈਲ ਤੋਰਨੀ ਹੈ, ਕੋਈ ਗੱਲ ਅੱਗੇ ਕਰਨੀ ਹੈ।
ਹੂੰ
ਤੇ ਜਾਂ ਤਾਂ ਫਿਰ ਇਹ ਮੰਨਿਆ ਜਾਊਗਾ ਕਿ ਇੱਕ ਕਲਿੱਕ ਬਣਦਾ ਹੈ, ਇੱਕ ਗੱਠਜੋੜ ਬਣਦਾ ਹੈ ਹਮੇਸ਼ਾ ਇਹੋ ਜਿਹੇ ਤਾਣੇ ਬਾਣੇ ਦੇ ਵਿੱਚ। ਇਹ ਤੋਂ ਬਿਨਾਂ ਆਈਸੋਲੇਸ਼ਨ 'ਚ ਨਹੀਂ ਕੋਈ ਇੱਕ ਚੀਜ਼, ਕੋਈ ਇੱਕ ਬੰਦਾ ਇਹ ਸਾਰੀਆਂ ਗੱਲਾਂ ਨੂੰ ਕਰਵਾ ਸਕਦਾ। ਤੇ ਜਾਂਚ ਤਾਂ ਹੋਣੀ ਓ ਚਾਹੀਦੀ ਹੈ, ਨਹੀਂ ਤਾਂ ਬਹੁਤ ਪਾਵਰਾਂ ਹੁੰਦੀਆਂ ਨੇ ਐਸਐਸਪੀ ਡੀਸੀ ਕੋਲ ਵੀ, ਉਹ ਆਪਣੇ ਲੈਵਲ ਤੇ ਆਪਣੇ ਜ਼ਿਲ੍ਹੇ 'ਚ ਜਿੱਡੀ ਵੱਡੀ ਮਰਜ਼ੀ ਜਾਂਚ ਕਰਾ ਸਕਦੇ ਨੇ। ਔਰ ਡੀਸੀ ਦਾ ਤਾਂ ਰਾਈਟ ਹੀ ਐਡਾ ਵੱਡਾ ਹੁੰਦਾ, ਤੇ ਉਹ ਤਾਂ ਨਾਲ ਮੈਜਿਸਟ੍ਰੇਟ ਵੀ ਨੇ, ਜ਼ਿਲ੍ਹਾ ਮੈਜਿਸਟ੍ਰੇਟ, ਤੇ ਉਹ ਸਾਰੀਆਂ ਨੂੰ ਜਿੱਥੇ ਚੱਲਦਾ ਬੰਦਾ ਖੜਾ, ਜਿੱਥੇ ਚੱਲ ਤੁਰਿਆ ਜਾਂਦਾ ਉਹਨੂੰ ਕਹਿ ਦੇਣ ਤੂੰ ਇੱਥੇ ਹੀ ਖੜਨਾ ਹੈ, ਜੇ ਉਹ ਵਾਇਲੇਟ ਕਰਦਾ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਨੇ। ਬਾਕੀ ਤਾਂ ਗੱਲਾਂ ਦੂਰ ਦੀਆਂ ਨੇ, ਇਹ ਸਾਰਿਆਂ ਦਾ ਮਾਮਲਾ ਬਣਦਾ ਅਸਲ 'ਚ।
ਸਾਡਾ ਕਿਸੇ ਵਿਅਕਤੀ ਵਿਸ਼ੇਸ਼ ਵੱਲ ਫੋਕਸ ਨਹੀਂ ਹੈ, ਨਾ ਕੋਈ ਐਸਐਸਪੀ, ਨਾ ਡੀਸੀ, ਨਾ ਐਮਐਲਏ, ਪਰ ਜਾਂਚ ਦੇ ਵਿੱਚ ਵਿਅਕਤੀ ਵਿਸ਼ੇਸ਼ ਆਉਂਦੇ ਹੁੰਦੇ ਆ, ਸੋ ਜਾਂਚ ਹੋਣੀ ਚਾਹੀਦੀ ਆ। ਮੁੱਖ ਮੰਤਰੀ ਆਪਣੇ ਸਿਆਸੀ ਸ਼ਰੀਕਾਂ ਤੇ ਸਿਆਸੀ ਰਾਈਵਲਸ ਜਿਹੜੇ ਹੁੰਦੇ ਨੇ ਉਹਨਾਂ ਸਾਰਿਆਂ ਪ੍ਰਤੀ ਇੱਕੋ ਜਿਹੀ ਨਜ਼ਰ ਰੱਖਦੇ ਹੁੰਦੇ। ਇੱਕ ਜਾਂਚ ਤੋਰ ਲੈਣ ਵੱਖਰੀ ਗੱਲ ਆ, ਮੁਕਾਉਣੀ ਆ ਨਹੀਂ ਮੁਕਾਉਣੀ, ਅੱਗੇ ਵੀ ਤਾਂ ਲਟਕਦੀਆਂ ਨੇ। ਲਟਕਦੀ ਤਲਵਾਰ ਦਾ ਆਪਣਾ ਹੀ ਮੁੱਲ ਹੁੰਦਾ ਹੈ, ਸੋ ਜੇ ਤਲਵਾਰ ਲਟਕਦੀ ਰੱਖਣੀ ਤਾਂ ਲਟਕਾਓ, ਖਬਰਾਂ ਬਣਦੀਆਂ ਰਹਿਣਗੀਆਂ।